ਦੇਖ ਸਕਦੇ ਹੋ ਤੁਸੀਂ, ਕੁਦਰਤ ਬਹੁਤ ਬੇਅੰਤ ਆ, ਕੁਦਰਤ ਦਾ ਭੇਤ ਨਹੀਂ ਕਿਸੇ ਨੇ ਪਾਇਆ। ਥੱਲੇ ਤੋਂ ਦੋ ਦਰਖਤ ਸ਼ੁਰੂ ਹੁੰਦੇ ਨੇ। ਪਰਲੀ ਸਾਈਡ ਹੈ ਜਿਹੜਾ ਪਿੱਪਲ ਹੈ, ਪਿੱਪਲ ਸਿੱਧਾ ਲੰਘ ਗਿਆ ਪਰਲੀ ਸਾਈਡ ਨੂੰ, ਤੇ ਉਰਲੀ ਸਾਈਡ ਵੀ ਜਿਹੜਾ ਪਿੱਪਲ ਹੈ, ਪਿੱਪਲ ਇਹ ਵੀ ਪਿੱਪਲ ਸਿੱਧਾ ਲੰਘ ਗਿਆ ਉੱਪਰ, ਦੇਖ ਸਕਦੇ ਹੋ। ਪਿੱਪਲ ਦੇ ਵਿੱਚ ਹੀ ਜਿਹੜੇ ਅੰਬ ਲੱਗੇ ਹੋਏ ਨੇ, ਪਿੱਪਲ ਦੇ ਵਿੱਚ ਤੀ ਇਹ ਜਿਹੜਾ ਅੰਬਾਂ ਦਾ ਦਰਖਤ ਆ ਉੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਜ਼ੂਮ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਪਿੱਪਲ ਦੇ ਪੱਤੇ ਨੇ ਤੇ ਅੰਬ ਲੱਗੇ ਹੋਏ ਨੇ ਪਿੱਪਲ ਦੇ ਪੱਤੇ ਨਾਲ, ਪਿੱਪਲ ਦੇ ਵਿੱਚ ਹੀ ਅੰਬ ਉੱਗਿਆ ਹੋਇਆ। ਦੇਖੋ ਕਿੰਨਾ ਫਲ ਪਿਆ ਹੋਇਆ, ਭਰਿਆ ਪਿਆ। ਬਹੁਤ ਹੀ ਜ਼ਿਆਦਾ ਕੁਦਰਤ ਦਾ ਕਿਸੇ ਨੇ ਭੇਤ ਨਹੀਂ ਪਾਇਆ। ਵਾਕਿਆ ਕੁਦਰਤ ਬੇਅੰਤ ਹੈ, ਬਹੁਤ ਵੱਡੀ ਦੇਖਣ ਨੂੰ ਇਹ ਗੱਲਬਾਤ ਹੈ ਮਿਲ ਰਹੀ, ਦੇਖ ਸਕਦੇ ਹੋ ਤੁਸੀਂ। ਉੱਪਰ ਤੱਕ ਜੇਕਰ ਗੱਲ ਕਰੀਏ, ਫੁੱਲ ਭਰਿਆ ਹੋਇਆ ਵਿੱਚ ਦੇਖੋ ਫਲ। ਮੈਂ ਹੋਰ ਇੱਕ ਵਾਰੀ ਜ਼ੂਮ ਕਰਕੇ ਦਿਖਾਉਣਾ ਉੱਪਰ ਨੂੰ। ਦੇਖੋ ਉਹ ਸਾਹਮਣੇ ਨਾ ਕਿੰਨਾ ਫਲ ਪਿਆ ਹੋਇਆ ਉੱਪਰ ਤੱਕ, ਇਹ ਦੇਖ ਸਕਦੇ ਹੋ ਤੁਸੀਂ। ਅੰਬ ਭਰਿਆ ਪਿਆ ਅੰਬਾਂ ਦੇ ਨਾਲ, ਗੁੱਛਿਆਂ ਦੇ ਗੁੱਛੇ ਲੱਗੇ ਹੋਏ ਆ ਅੰਬ ਦੇ। ਬਹੁਤ ਵੱਡੀ ਇਹ ਜਿਹੜੀ ਕਰਾਮਾਤ ਕਹਿ ਸਕਦੇ ਆ ਕੁਦਰਤ ਦੀ, ਕੁਦਰਤ ਦਾ ਭੇਤ ਕਦੇ ਕਿਸੇ ਨੇ ਨਹੀਂ ਪਾਇਆ। ਦੇਖੋ ਕਿੰਨਾ ਫਲ ਲੱਗਿਆ ਹੋਇਆ ਅੰਬ ਨੂੰ। ਇਹ ਉੱਧਰ ਵੀ ਪਿੱਪਲ ਹੈ, ਇੱਧਰ ਵੀ ਪਿੱਪਲ ਹੈ, ਪਰ ਵਿੱਚ ਹੀ ਅੰਬ ਲੱਗੇ ਹੋਏ ਨੇ। ਪਹਿਲਾਂ ਦੇਖ ਕੇ ਤਾਂ ਭੁਲੇਖਾ ਹੀ ਖਾ ਜਾਂਦਾ ਬੰਦਾ ਕੋਈ ਵੀ ਕਿ ਪਿੱਪਲ ਨੂੰ ਅੰਬ ਲੱਗੇ ਹੋਏ ਨੇ। ਵਾਕਿਆ ਦੇਖ ਸਕਦੇ ਤੁਸੀਂ।